ਆ ਟਰੈਕਟਰ ਦੇਖੋ ਮਿੱਤਰੋ ਇੱਥੇ ਖੜਾ। ਪਹਿਲਾਂ ਤਾਂ ਮੇਰਾ ਤੁਹਾਨੂੰ ਇਹ ਸਵਾਲ ਆ ਵੀ ਤੁਸੀਂ ਇਹ ਮੈਨੂੰ ਦੇਖ ਕੇ ਦੱਸਣਾ ਵੀ ਇਹ ਕਿੰਨੇ ਮਾਡਲ ਆ। ਹਰੇਕ ਕਹੂਗਾ ਬਈ ਚੌਵੀ ਮਾਡਲ ਆ, ਕੋਈ ਕਹੂਗਾ ਬਈ ਥੋੜੇ ਦਿਨ ਪਹਿਲੇ ਨਿਕਲਿਆ, ਪਰ ਮੈਂ ਬਾਈ ਨਾਲ ਗੱਲਬਾਤ ਕਰਾਉਣਾ। ਜਿਸ ਹਿਸਾਬ ਨਾਲ ਬਾਈ ਟਰੈਕਟਰ ਨੂੰ ਤਿਆਰ ਕੀਤਾ, ਕੋਈ ਬੰਦਾ ਇਹ ਕਹਿ ਹੀ ਨਹੀਂ ਸਕਦਾ ਵੀ ਇਹ ਟਰੈਕਟਰ ਤਿਆਰ ਹੈ। ਉਹ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਵਧੀਆ।
ਕਿੰਨੇ ਮਾਡਲ ਆ ਬਾਈ ਇਹ?
ਇਹ ਵੀਰੇ ਹੈਗਾ ਸਤਾਨਵੇਂ ਮਾਡਲ ਜੀ।
ਸਤਾਨਵੇਂ ਮਾਡਲ ਆ?
ਹਾਂਜੀ।
ਯਾਰ ਬਾਈ ਦੇਖਣ ਨੂੰ ਨਹੀਂ ਲੱਗਦਾ ਵੀ ਸਤਾਨਵੇਂ ਮਾਡਲ ਹੋਊਗਾ ਯਾਰ ਇਹ, ਕਿਉਂਕਿ ਕੋਈ ਬੰਦਾ ਕਹਿ ਹੀ ਨਹੀਂ ਸਕਦਾ ਸਤਾਨਵੇਂ ਮਾਡਲ ਟਰੈਕਟਰ ਯਾਰ। ਮੈਂ ਆਪ ਨਹੀਂ ਮੰਨਦਾ ਵੀ ਸਤਾਨਵੇਂ ਮਾਡਲ ਆ।
ਬਸ ਬਾਈ ਜਿਹੜੇ ਵੀਰੇ ਦਾ ਹੈਗਾ ਸੀ ਉਹ ਕਹਿੰਦਾ ਵੀ ਐਂ ਲੱਗੇ ਵੀ ਮੈਂ ਏਜੰਸੀ ਚੋਂ ਕਢਾ ਕੇ ਖੜਾਇਆ ਹੈਗਾ।
ਵਾਕਈ ਬਾਈ ਏਜੰਸੀ ਚੋਂ ਕਢਾਏ ਲੱਗਦਾ ਜਮਾਂ। ਦੇਖ ਸਕਦੇ ਹੋ ਮਿੱਤਰੋ ਤੁਸੀਂ ਸਤਾਨਵੇਂ ਮਾਡਲ ਟਰੈਕਟਰ ਆ, ਕੋਈ ਬੰਦਾ ਪਛਾਣ ਨਹੀਂ ਸਕਦਾ। ਬਾਕੀ ਬਾਈ ਇਹਦੇ ਵਿੱਚ ਕੀ ਕੀ ਕੀਤਾ? ਹਾਂ, ਮੰਨ ਕੇ ਜੋ ਜ਼ਿਆਦਾ ਓਰੀਜਨਲ ਨਹੀਂ ਰੱਖਿਆ।
ਹਾਂਜੀ ਬਈ, ਜ਼ਿਆਦਾ ਓਰੀਜਨਲ ਹੀ ਰੱਖਿਆ, ਜਿੱਦਾਂ ਪਾਵਰ ਪੂਵਰ ਕੀਤਾ ਆਪਾਂ ਨੇ, ਬਾਕੀ ਆ ਲਾਈਟਿੰਗ ਵਗੈਰਾ ਹੋ ਗਈ।
ਹੂੰ ਜੀ ਜੀ ਓਕੇ।
ਹਾਂਜੀ
ਇਹ ਕਿਹੜਾ ਮਹਿੰਦਰਾ ਪੰਜ ਸੌ ਪਝੱਤਰ ਹੀ ਸੀਗਾ?
ਹਾਂਜੀ ਬਾਈ, ਪੰਜ ਸੌ ਪਝੱਤਰ ਸੀਗਾ ਜੀ।
ਠੀਕ ਆ। ਜਿਵੇਂ ਆ ਐਕਸ ਪੀ ਪਲੱਸ ਲਿਖਿਆ, ਇਹ ਕੀਤਾ ਵੀ ਇਹ ਕਿਉਂ ਹੀ ਲਿਖਦਾ ਵੈਸੇ?
ਨਹੀਂ, ਜਿੱਦਾਂ ਇਹ ਵੀਰੇ ਨਵੇਂ ਮਾਡਲ ਹੀ ਕਰਤਾ ਆਪਾਂ ਨੇ, ਉਦਾਂ ਪਹਿਲਾਂ ਜਮਾਂ ਕੱਲਾ ਮਹਿੰਦਰਾ ਪੰਜ ਸੌ ਪਝੱਤਰ ਸੀ ਸਿੰਪਲ,
ਓਕੇ, ਇਹ ਵੀ ਇੰਜਨ ਦੇ ਵਿੱਚ ਸੈਟਿੰਗ ਕੀਤੀ ਨਵੇਂ ਵਾਲੀਆਂ।
ਉਹ ਮਾੜਾ ਮੋਟਾ ਚੇਂਜ ਕਰਤਾ। ਹਾਂਜੀ ਬਾਈ।
ਓਕੇ ਠੀਕ ਆ ਬਾਈ। ਆਹ ਦੇਖੋ ਮਿੱਤਰੋ ਕਿੰਨਾ ਘੈਂਟ ਆ। ਦੇਖੋ ਪਹਿਲਾਂ ਤਾਂ ਆਹ ਦੇਖੋ, ਆਹ ਘਾਹ ਵਾਲਾ ਲੱਗਿਆ ਹੋਇਆ ਨਾ ਜਿਹੜਾ ਪਲੇਟਫਾਰਮ ਦੇ ਉੱਤੇ ਆ ਰੱਖੀਆਂ ਹੋਈਆਂ ਮੈਟ ਜੇ, ਕਿੰਨੇ ਘੈਂਟ ਲੱਗਦਾ ਟਰੈਕਟਰ ਦੇ। ਬਾਕੀ ਇਹਦਾ ਪਲੇਟਫਾਰਮ ਵੀ ਉੱਚਾ ਲਾਇਆ ਬਾਈ।
ਹਾਂਜੀ ਹਾਂਜੀ ਬਾਈ, ਬਰਾਬਰ ਕਰਕੇ ਲਾਏ।
ਉਹ ਆ ਜੀ ਬਾਈ, ਘੈਂਟ ਗੱਲਬਾਤ ਆ ਪੂਰੀ। ਤੇ ਦੇਖ ਸਕਦੇ ਹੋ ਮਿੱਤਰੋ ਤੁਸੀਂ। ਬਾਕੀ ਇਹ ਡਾਊਨ ਸੀਲਿੰਗ ਬਾਹਲੀ ਘੈਂਟ ਕਰਦੇ ਆ, ਦੇਖ ਸਕਦੇ ਹੋ ਤੁਸੀਂ ਕਿੰਨੀ ਘੈਂਟ ਡਾਊਨ ਸੀਲਿੰਗ ਕੀਤੀ ਆ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਆ ਵੀ ਇਹ ਜਿਹੜੇ ਬੰਦੇ ਜਿਹੜੀ ਚੀਜ਼ ਤੋਂ ਮਸ਼ਹੂਰ ਆ ਉਹ ਹੈਗਾ ਸਟੀਅਰਿੰਗ ਕਰਕੇ। ਬਾਈ ਇਹ 'ਚ ਫਿਰ ਸਟੀਅਰਿੰਗ ਕਾਹਤੋਂ ਸਿੰਪਲ ਰੱਖਿਆ?
ਇਹ ਵੀਰੇ ਯਾਰ ਵੀਰੇ ਉਹਨਾਂ ਦੀ ਡਿਮਾਂਡ ਸੀ, ਆਪਾਂ ਵੀ ਏਜੰਸੀ ਵਾਲਾ ਰੱਖਣਾ, ਤਾਂ ਕਰਕੇ ਇਹਨਾਂ ਨੇ ਸਿੰਪਲ ਹੀ ਰੱਖਿਆ ਸਾਰਾ, ਜਮਾਂ ਓਰੀਜਨਲ ਹੀ ਰੱਖਿਆ ਵੀ ਟਰੈਕਟਰ ਐਂ ਲੱਗੇ ਵੀ ਏਜੰਸੀ ਚੋਂ ਅੱਜ ਹੀ ਆਇਆ ਬਸ।
ਓਕੇ ਜੀ ਜੀ। ਬਾਕੀ ਬਾਈ ਐਂ ਲੱਗਦਾ ਜਿਵੇਂ ਟਰੈਕਟਰ ਏਜੰਸੀ ਦੇ ਵਿੱਚੋਂ ਅੱਜ ਹੀ ਨਿਕਲਿਆ ਹੁੰਦਾ। ਮਹਿੰਦਰਾ ਪੰਜ ਸੌ ਪਝੱਤਰ D I X P plus ਨਾ, ਦੇਖਣ ਤੋਂ ਬਾਈ ਕੋਈ ਕਹਿ ਹੀ ਨਹੀਂ ਸਕਦਾ ਵੀ ਇਹ ਸਤਾਨਵੇਂ ਮਾਡਲ ਟਰੈਕਟਰ ਹੋਊਗਾ। ਸਾਨੂੰ ਵੀ ਦੇਖ ਕੇ ਹੈਰਾਨੀ ਹੋਈ ਵੀ ਇਹ ਸਤਾਨਵੇਂ ਮਾਡਲ ਟਰੈਕਟਰ ਲੱਗਦਾ ਨਹੀਂਗਾ, ਪਰ ਇਹ ਕਲਾ ਦਾ ਕਮਾਲ ਆ ਬਾਈ। ਟਰੈਕਟਰ ਕਿੰਗ ਵਾਲੇ ਮਹਿਲ ਕਲਾਂ ਸਿਰਾ ਕਰਾਉਂਦੇ ਜਦੋਂ ਕਰਾਉਂਦੇ ਆ। ਇਧਰਲੇ ਪਾਸੇ ਹੋਏ ਤੁਹਾਨੂੰ ਦਿਖਾਉਣਾ ਬਾਈ, ਜਿਵੇਂ ਡੈਕ ਡੁੱਕਾ ਸਾਰਾ ਇਨਕਲੂਡ ਹੀ ਹੁੰਦਾ ਸਾਰਾ ਵਿੱਚ, ਇਹ ਸਾਰਾ ਕੁਝ ਵਿੱਚ ਹੀ ਹੋ ਜਾਂਦਾ।
ਹਾਂਜੀ ਹਾਂਜੀ ਬਾਈ, ਵਿੱਚ ਹੀ ਆ ਸਾਰਾ।
ਆਹ ਦੇਖੋ ਮਿੱਤਰੋ ਡੈਕ ਡੁੱਕ। ਬਾਕੀ ਬਾਈ ਹੱਦ ਤੋਂ ਜ਼ਿਆਦਾ ਟਰੈਕਟਰ ਸੈਂਪਲ ਰੱਖਿਆ ਹੋਇਆ। ਲਾਈਟਾਂ ਵੀ ਮੇਰੇ ਖਿਆਲ ਨਾਲ ਓਰੀਜਨਲ ਹੀ ਲਾਈਆਂ ਲਾਈਟਾਂ ਬਾਈ।
ਹਾਂਜੀ ਬਾਈ, ਰੀਜਨਲ ਹੀ ਰੀਜਨਲ ਹੀ।
ਵਾਹ ਜੀ, ਓਰੀਜਨਲ ਲਾਈਟਾਂ ਲਾਈਆਂ ਹੋਈਆਂ ਬਾਈ, ਕਮਾਲ ਕੀਤੀ ਪਈ ਆ ਜਮਾਂ। ਤੇ
ਮੀਟਰ ਵੀਰੇ ਪਹਿਲਾਂ ਵੀਰੇ ਦੂਜਾ ਸੀਗਾ, ਆਪਾਂ ਵੀ ਡਿਜੀਟਲ ਹੀ ਸਾਰਾ ਕੀਤਾ ਗਾ। ਪਹਿਲਾਂ ਸਿੰਪਲ ਹੁੰਦਾ।
ਮੀਟਰ ਵੀ ਓਕੇ,
ਹਾਂਜੀ, ਪਹਿਲਾਂ ਸੂਈਆਂ ਵਾਲਾ ਹੁੰਦਾ ਮਤਲਬ।
ਅੱਛਾ ਮੀਟਰ ਵੀ ਡਿਜੀਟਲ ਕਰਤਾ, ਡਿਜੀਟਲ ਮੀਟਰ ਲਾਤਾ।
ਹਾਂਜੀ ਹਾਂਜੀ
ਵਾਹ ਜੀ ਵਾਹ। ਲਓ ਜੀ ਘੈਂਟ ਗੱਲਬਾਤ ਬਣਾਈ ਪਈ ਆ ਬਾਈ। ਹਾਲਤ ਦੀ ਕਿਹੋ ਜਿਹੀ ਸੀ ਟਰੈਕਟਰ ਦੀ ਪਹਿਲਾਂ?
ਬਾਈ, ਜਮਾਂ ਬਸ ਖਤਮ ਹੀ ਸੀਗਾ ਜਮਾਂ ਜਮਾਂ ਜੀ।
ਜਮਾਂ ਹੀ ਖਤਮ ਸੀ। ਇੰਜਨ ਵਧੀਆ ਪਿਆ ਸੀ?
ਇੰਜਨ ਉਂਜਨ ਵੀ ਸਾਰਾ ਖਤਮ ਹੀ ਸੀ ਭਰਾ, ਮੈਂ ਦੂਰੀ ਵਾਰੀ ਤਿਆਰ ਕੀਤਾ ਸਾਰਾ ਟੋਟਲੀ।
ਓਕੇ
ਇੰਜਨ ਉਂਜਨ ਵੀ ਵਗੈਰਾ ਹੈਗੀਆਂ ਪੁਰਾਣੀਆਂ ਫੋਟੋਆਂ, ਤੁਹਾਨੂੰ ਮੈਂ ਦਿਖਾ ਦੂੰਗਾ, ਪਾਵਾਂਗੇ।
ਓਕੇ ਓਕੇ ਇਹਦੀ ਆ ਬਾਈ ਆਪਣੀ ਹੁਣ ਜਿਵੇਂ ਇੰਜਨ ਦੇ ਵਿੱਚ ਇਹਦਾ ਕੰਮ ਇੰਜਨ ਦਾ ਸਾਰਾ ਹੀ ਕੀਤਾ ਤਕਰੀਬਨ, ਤੇ ਇਹਦੀ ਗਾਰੰਟੀ ਗਰੰਟੀ ਆਪਾਂ ਕਿੰਨੀ ਦਿੰਨੇ ਆ?
ਹਾਂਜੀ ਹਾਂਜੀ। ਗਾਰੰਟੀ ਵੀਰੇ ਜ਼ਿਆਦਾਤਰ ਫੁੱਲ ਹੀ ਹੁੰਦੀ ਹੈ, ਛੇਤੀ ਪ੍ਰੋਬਲਮ ਆਉਂਦੀ ਨਹੀਂ ਆਪਣਾ, ਕਿਉਂਕਿ ਤਸੱਲੀ ਵਾਲਾ ਕੰਮ ਹੀ ਹੁੰਦਾ ਸਾਰਾ।
ਹੂੰ
ਪਾਵਰ ਪੂਵਰ ਵੀ ਸਾਰਾ ਆਪਣੇ ਕੀਤਾ ਗਾ ਟੋਟਲੀ।
ਜੀ ਜੀ। ਤੇ ਪੇਂਟ ਬਾਈ ਟੂ ਕੇ ਹੁੰਦਾ?
ਹਾਂਜੀ, ਟੂ ਕੇ ਵੀਰੇ, ਫੋਰ ਕੇ।
ਟੂ ਕੇ ਦਾ ਪੇਂਟ ਹੁੰਦਾ ਬਾਈ ਮਿੱਤਰੋ। ਆਹ ਦੇਖੋ ਇਧਰਲੇ ਪਾਸੇ। ਤੇ ਇਹ ਜਿਵੇਂ ਲਾਈਟਾਂ ਲਾਈਟਾਂ ਵੀ ਬਈ ਆਪਦੇ ਹਿਸਾਬ ਨਾਲ ਹੀ ਲਵਾ ਸਕਦਾ ਬੰਦਾ ਜਾਂ ਕਿਵੇਂ ਵੀ ਤੁਹਾਡੇ ਇਨਕਲੂਡ?
ਨਹੀਂ, ਆਪਦੇ ਹਿਸਾਬ ਨਾਲ ਹੀ ਹੈ ਵੀਰੇ, ਆਪਾਂ ਵੀ ਕਰ ਦਈਦਾ ਚੇਂਜ ਕੁਛ, ਜਿਵੇਂ ਬਾਕੀ ਕਹਿਣਾ ਡਿਮਾਂਡ ਦੇ ਹਿਸਾਬ ਨਾਲ ਹੀ ਹੁੰਦਾ।
ਹੂੰ ਜੀ ਜੀ ਜੀ। ਆਹ ਦੇਖੋ ਬਾਈ ਕਿੰਨੀ ਘੈਂਟ ਗੱਲਬਾਤ ਕੀਤੀ ਹੋਈ ਆ, ਦੇਖ ਸਕਦੇ ਹੋ ਤੁਸੀਂ।
ਆ ਦੇਖੋ ਕੱਲੀ ਕੱਲੀ ਚੀਜ਼ ਦਾ ਨਾ, ਕੱਲੀ ਕੱਲੀ ਚੀਜ਼ ਦਾ ਨਟ ਨਟ ਦਾ ਮੰਨ ਕੇ ਚਲੋ ਹਿਸਾਬ ਹੈਗਾ ਵੀ ਹਾਂ ਵੀ ਆਹ ਚੀਜ਼ ਲਾਈ ਹੈ ਇੱਥੇ ਹਨਾ, A to Z ਦੇਖ ਸਕਦੇ ਹੋ ਬਾਕੀ ਤੁਸੀਂ।
ਹਾਂਜੀ,
ਤੇ ਟਾਇਰ ਵੀ ਤਾਂ ਕਿਹੜੀ ਕੰਪਨੀ ਦੇ ਟਾਇਰ ਪਾਏ ਬਾਈ?
ਰਿਲਾਇੰਸ ਦਾ ਹੀ ਹੈ ਵੀਰੇ।
ਰਿਲਾਇੰਸ ਦੇ ਪਾਏ। ਵਾਹ ਜੀ, ਕਿੰਨੀ ਘੈਂਟ ਗੱਲਬਾਤ ਆ ਯਾਰ, ਟਰੈਕਟਰ ਖੜਾ ਹੀ ਬਹੁਤ ਸੋਹਣਾ ਲੱਗਦਾ। ਤੇ ਕਈ ਬੰਦੇ ਹੁਣ ਐਂ ਕਹਿਣਗੇ ਬਾਈ ਬਾਈ ਕਈਆਂ ਲਾਈਟਾਂ ਲੂਟਾਂ ਲਾਤੀਆਂ ਵੀ ਟਰੈਕਟਰ ਨਵਾਂ ਹੀ ਆ, ਪਰ ਇਹ ਹੁਣ ਉਹਨੂੰ ਵੀ ਪਤਾ ਬਣਾਉਣ ਵਾਲੇ ਨੂੰ ਜਾਂ ਬਣਵਾਉਣ ਵਾਲੇ ਨੂੰ ਪਤਾ ਨਾ ਬਾਈ।
ਹਾਂਜੀ ਹਾਂਜੀ।
ਦੇਖੋ ਕਿੰਨੀ ਘੈਂਟ ਗੱਲਬਾਤ ਆ। ਤੇ ਬਾਕੀ ਬਾਈ ਕਿੰਨਾ ਟਾਈਮ ਲੱਗ ਗਿਆ ਇਹਨੂੰ ਤਿਆਰ ਕਰਨ ਤੇ?
ਇਹਨੂੰ ਵੀਰੇ ਯਾਰ ਲੱਗ ਹੀ ਗਿਆ ਡੇਢ ਕੁ ਮਹੀਨਾ ਲੱਗ ਗਿਆ ਵੀਰੇ ਯਾਰ।
ਡੇਢ ਮਹੀਨਾ ਲੱਗ ਗਿਆ ਬਾਈ?
ਹਾਂਜੀ, ਉਦਾਂ ਦਾ ਮਹੀਨੇ ਦੇ ਵਿੱਚ ਤਿਆਰ ਹੋ ਜਾਂਦੇ ਆ, ਪਰ ਇਹਨੂੰ ਥੋੜਾ ਟਾਈਮ ਵੱਧ ਖਾ ਗਿਆ।
ਡੇਢ, ਅੱਛਾ ਇਹ ਥੋੜਾ ਟਾਈਮ ਬਾਅਦ ਚੱਕ ਗਿਆ ਨਾ।
ਹਾਂਜੀ ਹਾਂਜੀ, ਕਿਉਂਕਿ ਟੋਟਲੀ ਕੀਤਾ।
ਬਾਕੀ ਡੇਢ ਕੁ ਮਹੀਨੇ ਦੇ ਵਿੱਚ, ਮਹੀਨੇ ਕੁ ਬਾਈ ਤਿਆਰ ਹੋ ਜਾਂਦਾ। ਬਾਕੀ ਰੀਝ ਵੀ ਲੱਗੀ ਬਾਈ ਦਿਖਦੀ ਆ, ਡੇਢ ਮਹੀਨਾ ਲੱਗਿਆ ਤਾਂ ਪਤਾ ਲੱਗਦਾ ਵੀ ਕਿਸੇ ਚੀਜ਼ ਤੇ ਲੱਗਿਆ ਹਨਾ ਬਾਈ, ਕਿਉਂਕਿ ਦੇਖ ਸਕਦੇ ਹੋ ਤੁਸੀਂ।
ਹਾਂਜੀ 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 ਬਾਈ।
ਤੇ ਐਂ ਲਾ ਲਓ ਯਾਰ ਤੁਸੀਂ ਵੀ ਲਾਲ ਘੋੜਾ ਹੀ ਲੱਗਦਾ ਦੂਰੋਂ ਆਉਂਦਾ ਤਾਂ ਸਿਰਾ ਹੀ ਹੈ ਗੱਲਬਾਤ ਪੂਰੀ ਹਨਾ। ਤੇ ਬਾਕੀ ਬਾਈ ਸਿਰਾ ਗੱਲਬਾਤ, ਆਵਾਜ਼ ਸੁਣਾ ਦੀ ਮਾੜੀ, ਸਟਾਰਟ ਕਰਕੇ ਦਿਖਾ ਦੇ ਬਾਈ ਆਵਾਜ਼ ਤੁਹਾਨੂੰ ਸੁਣਾ ਦਿੰਦਾ ਟਰੈਕਟਰ ਦੀ ਬਾਈ ਕਿਹੋ ਜਿਹੀ ਆਵਾਜ਼ ਆ ਦੇਖੋ।
ਹਾਂਜੀ ਹਾਂਜੀ ਬਾਈ।
ਬੱਲੇ ਮਾੜਾ ਕਰੋ, ਲਓ ਆਵਾਜ਼ ਚੈੱਕ ਕਰੋ ਮਿੱਤਰੋ ਟਰੈਕਟਰ ਦੀ ਆਵਾਜ਼ ਦੇਖੋ ਕਿੰਨੀ ਘੈਂਟ ਆ। ਤੇ ਬਾਕੀ ਸਿਰਾ ਗੱਲਬਾਤ ਆ। ਤੇ ਪਲੇਟਫਾਰਮ ਸਾਰਾ ਕੁਝ ਓਕੇ ਕੀਤਾ ਪਿਆ ਯਾਰ ਤਕਰੀਬਨ। ਤੇ ਇਹ ਜਾਣਾ ਬਾਈ ਕਿੱਥੇ, ਘਰੇ ਹੀ ਰੱਖਣਾ ਬੰਦੇ ਨੇ?
ਇਹ ਅਮ ਹਾਂਜੀ, ਘਰੇ ਰੱਖਣਾ ਵੀਰੇ, ਅੰਮ੍ਰਿਤਸਰ ਦਾ ਵੀਰ।
ਅੰਮ੍ਰਿਤਸਰੋਂ। ਅੱਛਾ ਅੰਮ੍ਰਿਤਸਰੋਂ ਆ, ਅੰਮ੍ਰਿਤਸਰੋਂ ਦੇਖ ਸਕਦੇ ਹੋ ਕਿੰਨੇ ਸ਼ਹਿਰ ਪੈਂਦੇ ਰਾਹ 'ਚ, ਪਰ ਮਹਿਲ ਕਲਾਂ ਆ ਕੇ ਬਾਈ ਰੁਕਿਆ ਹਨਾ।
ਹਾਂਜੀ
ਤੇ ਮਾੜਾ ਜਿਹਾ ਕਰ ਦਿਓ ਬਾਈ ਬੰਦ, ਤੇ ਸ਼ੇਅਰ ਕਰਿਓ ਮਿੱਤਰੋ ਵੀਡੀਓ ਨੂੰ।
ਹਾਂਜੀ ਹਾਂਜੀ
ਤੇ ਕੰਟੈਕਟ ਨੰਬਰ ਬਾਈ ਬੋਲ ਦਿਓ, ਕੰਟੈਕਟ ਨੰਬਰ ਬੋਲ।
ਹਾਂਜੀ। ਟਰੈਕਟਰ ਵੀਰੇ ਛਿਆਨਵੇਂ ਪੰਜ ਸੈਂਤੀ ਇਕਾਹਠ ਇੱਕ ਪਚਾਸੀ।
ਲਓ ਜੀ ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ। ਧੰਨਵਾਦ ਬਾਈ, ਮਿਹਰਬਾਨੀ, thank you.
ਮੈਂ।